ਜਦੋਂ ਮੈਂ ਮੰਤਰੀ ਬਣਿਆ ਤਾਂ ਇੱਕ ਦੋ ਦਿਨ ਦਾ ਸਮਾਂ ਸੀ ਜਿਹਦੇ 'ਚ ਪਤਾ ਲੱਗਣਾ ਸੀ ਕੀ ਕੀ ਮਹਿਕਮੇ ਮਿਲਣੇ। ਜਿਹੜੇ ਮੇਰੇ ਬਾਕੀ ਸਾਥੀ ਸੀ, ਸਭ ਕਹਿੰਦੇ ਸੀ ਕਿਤੇ ਗਲਤੀ ਨਾਲ ਸਾਨੂੰ ਸਿੱਖਿਆ ਮਹਿਕਮੇ ਨਾ ਮਿਲ ਜਾਵੇ, ਪਰ ਮੇਰੇ ਮਨ ਦੇ ਵਿੱਚ ਇੱਕ ਤਾਂਘ ਸੀ ਕਿ ਗੁਰੂ ਸਾਹਿਬ, ਤੁਸੀਂ ਹੁਣ ਮੰਤਰੀ ਬਣਾ ਦਿੱਤਾ, ਮੈਨੂੰ ਸਿੱਖਿਆ ਮਹਿਕਮਾ ਮਿਲੇ, ਕਿਉਂ ਮੈਨੂੰ ਇਹ ਲੱਗਦਾ ਕਿ ਸਿੱਖਿਆ ਇੱਕ ਇੱਦਾਂ ਦਾ ਮਹਿਕਮਾ ਹੈ ਜਿਸ ਦੇ ਨਾਲ ਸਭ ਤੋਂ ਵੱਧ ਸੇਵਾ ਕੀਤੀ ਜਾ ਸਕਦੀ ਹੈ। ਗੁਰੂ ਸਾਹਿਬ ਵੀ ਫਰਮਾਉਂਦੇ ਹੈ ਕਿ ਵਿਦਿਆ ਵਿਚਾਰੀ ਤਾਂ ਪਰਉਪਕਾਰੀ। ਸਿੱਖਿਆ ਤੁਹਾਡਾ ਜੀਵਨ ਬਦਲ ਸਕਦੀ ਹੈ। ਅਗਰ ਅੱਜ ਮੈਂ ਇੱਥੇ ਪਹੁੰਚਿਆ, ਮੇਰੇ ਮਾਤਾ ਪਿਤਾ ਨੇ ਇਸ ਧਰਤੀ ਤੋਂ ਉੱਠ ਕੇ ਬਹੁਤ ਧੱਕੇ ਖਾ ਕੇ ਮੈਨੂੰ ਚੰਗੇ ਸਕੂਲਾਂ 'ਚ ਪੜ੍ਹਾਇਆ, ਚੰਗੇ ਵਿੱਦਿਅਕ ਅਦਾਰਿਆਂ ਦੇ ਵਿੱਚ ਭੇਜਿਆ। ਉਸ ਦੇ ਬਲਬੂਤੇ ਇਹ ਹੈ ਕਿ ਅੱਜ ਮੈਂ ਐਮਐਲਏ ਬਣਿਆ, ਮੰਤਰੀ ਬਣਿਆ, ਆਪਣੀ ਵਕਾਲਤ ਦੇ ਸਮੇਂ ਦੇ ਵਿੱਚ ਚੰਗਾ ਨਾਮ ਕਮਾਇਆ ਹੋਰ ਦੁਨੀਆ ਦੇ ਵਿੱਚ, ਤੇ ਉਹ ਜਿਹੜਾ ਕੌਨਫੀਡੈਂਸ ਹੈ ਉਹ ਮੈਨੂੰ ਮੇਰੇ ਸਿੱਖਿਆ, ਮੇਰੀ ਵਿੱਦਿਆ ਤੋਂ ਆਉਂਦਾ ਹੈ। ਇਸ ਕਰਕੇ ਤੁਹਾਡੇ ਸਭ ਦਾ ਮੈਂ ਕੋਟਾਨ ਕੋਟਾਨ ਕੋਟ ਧੰਨਵਾਦ ਕਰਦਾ ਕਿ ਤੁਸੀਂ ਆਪਣੇ ਪੁੱਤ, ਆਪਣੇ ਭਰਾ ਤੇ ਇੱਦਾਂ ਦੀ ਨਜ਼ਰ ਰੱਖੀ ਤੇ ਦੋ ਸਾਲਾਂ ਦੇ ਵਿੱਚ ਸਿੱਖਿਆ ਮਹਿਕਮੇ ਦੇ ਵਿੱਚ ਉਹ ਕੰਮ ਜੋ ਮੇਰੇ ਦਿਲ ਨੂੰ ਸਕੂਨ ਦਿੰਦੇ ਆ। ਮੈਂ ਅਗਰ ਇਹ ਆਖਾਂ ਕਿ ਪੰਜਾਬ ਦੇ ਸਾਰੇ ਸਕੂਲ ਠੀਕ ਹੋ ਗਏ, ਨਹੀਂ, ਇੱਦਾਂ ਨਹੀਂ ਹੈ। ਵੀਹ ਹਜ਼ਾਰ ਸਕੂਲ ਹੈ। ਪੰਜਾਬ ਦੇਸ਼ ਦਾ ਇਕਲੌਤਾ ਇੱਦਾਂ ਦਾ ਸੂਬਾ ਹੈ ਜਿਸ ਦੇ ਹਰ ਪਿੰਡ ਦੇ ਵਿੱਚ ਸਕੂਲ ਹੈ ਤੇ ਬਹੁਤੇ ਸਕੂਲ ਖੰਡਰ ਰੂਪੀ ਸੀ, ਪਰ ਅੱਜ ਇਸ ਗੱਲ ਦਾ ਮਾਣ ਹੈ ਕਿ ਅਸੀਂ ਅੱਠ ਹਜ਼ਾਰ ਸਕੂਲਾਂ ਦੇ ਵਿੱਚ ਚਾਰ ਦੀਵਾਰੀ ਬਣਾਈ ਹੈ। ਉਹਨਾਂ ਅੱਠ ਹਜ਼ਾਰ ਸਕੂਲਾਂ ਦੇ ਵਿੱਚੋਂ ਪੰਦਰਾਂ ਸੌ ਸਕੂਲ ਇੱਦਾਂ ਦੇ ਸੀ ਜਿਨ੍ਹਾਂ ਵਿੱਚ ਆਜ਼ਾਦੀ ਤੋਂ ਬਾਅਦ ਪਹਿਲੀ ਵਾਰੀ ਚਾਰ ਦੀਵਾਰੀ ਬਣੀ, ਚਾਰ ਦੀਵਾਰੀ ਨਹੀਂ ਸੀ। ਜਿੰਨੇ ਸੀਨੀਅਰ ਸੈਕੰਡਰੀ ਸਕੂਲ ਹੈ ਜਿਨ੍ਹਾਂ ਵਿੱਚ ਪੰਜ ਸੌ ਤੋਂ ਵੱਧ ਬੱਚੇ ਹੈ, ਉਹਨਾਂ ਦੇ ਵਿੱਚ ਸਿਕਿਉਰਿਟੀ ਗਾਰਡ, ਜਿਵੇਂ ਪ੍ਰਾਈਵੇਟ ਸਕੂਲ ਦੇ ਵਿੱਚ ਤਾਂ ਬਹੁਤ ਘੱਟ ਤਨਖਾਹਾਂ ਦੇ ਉੱਤੇ ਅਨਟ੍ਰੇਨਡ ਬੰਦੇ ਰੱਖੇ ਹੁੰਦੇ ਆ, ਸਰਕਾਰੀ ਸਕੂਲਾਂ ਦੇ ਵਿੱਚ ਅਸੀਂ ਐਕਸ ਆਰਮੀ ਮੈਨ, ਤੇ ਮੈਂ ਜਦੋਂ ਵੀ ਸਕੂਲ ਦੇ ਸਮੇਂ ਦੇ ਉੱਤੇ, ਸਕੂਲ ਟਾਈਮਿੰਗ ਦੇ ਉੱਤੇ ਕਿਸੇ ਸਰਕਾਰੀ ਸਕੂਲ ਦੇ ਮੂਹਰੋਂ ਨਿਕਲਦਾ ਤਾਂ ਮੇਰਾ ਵੀ ਮਾਣ ਵੱਧਦਾ ਹੈ, ਮੈਨੂੰ ਬਹੁਤ ਖੁਸ਼ੀ ਹੁੰਦੀ ਹੈ, ਮਨ ਨੂੰ ਸਕੂਨ ਆਉਂਦਾ ਹੈ ਜਦੋਂ ਸਿਕਿਉਰਿਟੀ ਗਾਰਡ ਖੜ੍ਹੇ ਦੇਖਦੇ ਹਾਂ। ਸੀਨੀਅਰ ਸੈਕੰਡਰੀ ਸਕੂਲ ਜਿਹੜੇ ਬਾਰ੍ਹਵੀਂ ਤੱਕ ਸਕੂਲ ਹੈ ਜਿਨ੍ਹਾਂ ਵਿੱਚ ਪੰਜ ਸੌ ਤੋਂ ਵੱਧ ਬੱਚੇ। ਇੱਦਾਂ ਹੀ ਵੀਹ ਹਜ਼ਾਰ ਦੇ ਵਿੱਚੋਂ ਅਠਾਰਾਂ ਹਜ਼ਾਰ ਸਕੂਲਾਂ ਦੇ ਵਿੱਚ ਅਸੀਂ ਵਾਈਫਾਈ ਲਾ ਚੁੱਕੇ ਹਾਂ। ਬਹੁਤ ਜਲਦੀ ਪੰਜਾਬ ਪਹਿਲਾ ਸੂਬਾ ਬਣੂਗਾ ਦੇਸ਼ ਦਾ ਜਿਸ ਦਾ ਹਰ ਇੱਕ ਸਕੂਲ ਵਾਈਫਾਈ ਕਨੈਕਟਡ ਹੋਊਗਾ, ਟੋਟਲੀ ਪੇਡ ਬਾਈ ਸਾਡੇ ਵੱਲੋਂ, ਸਾਡੇ ਡਿਪਾਰਟਮੈਂਟ ਵੱਲੋਂ। ਇਸ ਦੇ ਨਾਲ ਹੀ ਸਫਾਈ ਸੇਵਕ, ਮੈਂ ਜਦੋਂ ਸਕੂਲਾਂ 'ਚ ਗਿਆ ਤਾਂ ਟੀਚਰਸ ਨੂੰ ਪੁੱਛਿਆ, ਉਹ ਕਹਿੰਦੇ ਜੀ ਸਾਨੂੰ ਕੋਲ ਕੋਈ ਸਫਾਈ ਦਾ ਮਾਧਿਅਮ ਹੈ ਨਹੀਂ। ਤਾਂ ਪੰਜਾਬ ਦੇ ਉਹ ਸਾਰੇ ਸਕੂਲ ਜਿਨ੍ਹਾਂ ਵਿੱਚ ਸੌ ਤੋਂ ਵੱਧ ਬੱਚਾ ਪੜ੍ਹਦਾ, ਉਹਨੂੰ ਹੁਣ ਤਿੰਨ ਹਜ਼ਾਰ ਰੁਪਇਆ ਮਹੀਨਾ, ਜਿੱਥੇ ਪੰਜ ਸੌ ਤੋਂ ਵੱਧ ਹੈ ਪੰਜ ਹਜ਼ਾਰ ਰੁਪਇਆ ਮਹੀਨਾ, ਜਿੱਥੇ ਇੱਕ ਹਜ਼ਾਰ ਤੋਂ ਵੱਧ ਬੱਚਾ ਹੈ ਉੱਥੇ ਦਸ ਹਜ਼ਾਰ ਰੁਪਇਆ ਮਹੀਨਾ। ਤੇ ਐਦਾਂ ਦੇ ਵੀ ਸਰਕਾਰੀ ਸਕੂਲ ਹੈ ਜਿਨ੍ਹਾਂ ਨੂੰ ਪੰਜਾਹ ਪੰਜਾਹ ਹਜ਼ਾਰ ਰੁਪਇਆ ਮਹੀਨਾ ਮਿਲਦਾ ਸਾਫ਼ ਤੇ ਸਫਾਈ ਰੱਖਣ ਲਈ, ਜੋ ਪਹਿਲਾਂ ਕਦੀ ਨਹੀਂ ਮਿਲਦਾ ਸੀ। ਇਹ ਸਾਰੇ ਕੰਮ। ਇਸ ਤੋਂ ਇਲਾਵਾ ਸਕੂਲ ਆਫ ਐਮੀਨੈਂਸ, ਅਸੀਂ ਇਸ ਸਾਲ।